ਜਦੋਂ ਬਾਰਿਸ਼ ਆਉਂਦੀ ਹੈ ਤੇ ਨਿਕਾਸੀ ਸਹੀ ਨਹੀਂ ਹੈਗੀ ਪਾਣੀ ਦੀ, ਉਹ ਹਰਾ ਜ਼ਿਆਦਾ ਰੇਕ ਪੈਂਦੀ ਹੈ ਤੇ ਉਹ ਬਾਣਾ 'ਚ ਜਾਂਦੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ ਖੇਤ ਦਾ?
ਪੰਜ ਏਕੜ ਦਾ ਹੋ ਗਿਆ ਜੀ, ਮਿੱਟੀ ਨਹੀਂ ਚੱਕੀ ਜਾਣੀ। ਪਹਿਲਾਂ ਤਾਂ ਦੋ ਮਹੀਨੇ ਸਾਥੋਂ ਜੀ, ਜਿਹੜਾ ਝੋਨਾ ਮਰਨ ਵਾਲੇ ਉਹ ਤਾਂ ਮਰ ਗਿਆ ਜੀ।
ਤਿੰਨ ਤਿੰਨ ਫੁੱਟ ਮਿੱਟੀ ਚੜੀ ਵੀ ਹੈਗੀ, ਚਾਰ ਚਾਰ ਫੁੱਟ ਚਾਰ ਸਪੇਰੋਂ ਨੁਕਸਾਨ ਹੀ ਹੈ, ਝੋਨਾ ਨੱਪਿਆ ਗਿਆ ਜੀ ਵਿੱਚ। ਕੁਛ ਆ ਪੁਲ ਦਾ ਨੀਵਾਂ ਕਰਕੇ ਪਾਣੀ ਲੰਘਣੇ ਕਰਕੇ ਇਹਦੇ ਨਾਲ ਨੁਕਸਾਨ ਹੋ ਗਿਆ। ਖਰਚਾ ਬਥੇਰਾ ਆਊਗਾ ਜੀ ਉਹਨਾਂ ਦਾ ਤਾਂ ਕੋਈ ਉਹਨਾਂ ਦਾ ਹੈ ਨਹੀਂਗਾ, ਸੜਕ ਭਰ ਕੇ ਮਿੱਟੀ ਉੱਠ ਕੇ ਮੱਥਾ ਸੀ ਮਾਰਨਾ ਜੀ ਇਹ।
ਤੇ ਉਹਨਾਂ ਨੇ ਮੇਰੇ ਘਰ ਦੇ ਜਮਾ ਸਾਹਮਣੇ ਪੁਲੀ ਦੱਬਤੀ ਤੇ ਦੋ ਪਿੰਡਾਂ ਦਾ ਪਾਣੀ ਇਕੱਠਾ ਕਰਕੇ ਬਾਈ ਜ਼ਿਮੀਂਦਾਰਾਂ ਦਾ ਜੋ ਨੁਕਸਾਨ ਹੁੰਦਾ ਸੀ ਪਿੱਛੇ ਤੋਂ, ਉਹ ਕਹਿੰਦੇ ਵੀ ਪਾਣੀ ਅਸੀਂ ਪੁਲੀਆਂ ਵੇ ਦੀ ਕੱਢਣਾ। ਤੇ ਬਾਈ ਜੀ ਜਦੋਂ ਹਜ਼ਾਰ ਕਿੱਲੇ ਦਾ ਪਾਣੀ ਏਕੜ ਦਾ ਤੇ ਇੱਕ ਪੰਜ ਮੀਟਰ ਦੀ ਪੁਲੀ ਥਾਣੀ ਲੰਘੂਗਾ ਤੇ ਗਾਹਾਂ ਦਾ ਬਾਈ ਉਹ ਫਿਰ ਤੁਹਾਨੂੰ ਪਤਾ ਹੀ ਆ।
ਜਿਹੜੇ ਪੁਲ ਬਣੇ ਆ ਉਹ ਗਲਤ ਬਣੇ ਆ, ਫਿਰ ਪੁਲ ਨਿਮਾਨ ਚ ਬਣ ਕੇ ਪਾਣੀ ਦੂਜੇ ਪਾਸੇ ਜਾ ਕੇ ਇਕੱਠਾ ਹੋ ਕੇ ਮਾਰ ਕਰਦਾ। ਨਵੀਂ ਟੈਕਨੋਲੋਜੀ ਦਾ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ ਹੋਇਆ ਨਾ। ਫਾਇਦਾ ਜਿਹਨੂੰ ਹੋਣਾ ਹੈ, ਵੱਡੀਆਂ ਕੰਪਨੀਆਂ ਨੂੰ ਫਾਇਦਾ ਉਹਨਾਂ ਨੂੰ ਹੋ ਜਾਣਾ ਹੈ। ਨੁਕਸਾਨ ਸਾਨੂੰ ਹੋ ਗਿਆ, ਸਾਡੇ ਲੋਕਾਂ ਦੀਆਂ ਪੈਲੀਆਂ ਜਿਹੜੀਆਂ ਉਹ ਵੰਡੀਆਂ ਗਈਆਂ।
ਚਾਰ ਚੁਫੇਰੇ ਪਿੰਡਾਂ ਦਾ ਪਾਣੀ ਇੱਥੇ ਮਾਰ ਕਰਦਾ। ਤੇ ਇੱਥੇ ਹੁਣ ਜੇ ਆਪਾਂ ਪਰਲੇ ਪਾਸੇ ਦੇਖਾਂਗੇ ਸੜਕ ਤੇ, ਹਲੇ ਵੀ ਮੇਰਾ ਖਿਆਲ ਵੀ ਲੱਖ ਲੱਖ ਪਾਣੀ ਖੜਾ ਹੈ, ਸਾਰੇ ਝੋਨੇ ਡੁੱਬੇ ਆ। ਅੱਗੇ ਜਦੋਂ ਇਹ ਭਾਰਤਮਾਲਾ ਨਹੀਂ ਸੀਗਾ ਉਦੋਂ ਪਾਣੀ ਵੰਡ ਕੇ ਲੰਘ ਜਾਂਦਾ ਸੀ। ਹੁਣ ਤੁਸੀਂ ਆਹ ਦੇਖ ਲਓ ਵੀ ਸਾਰਾ ਪਾਣੀ ਇੱਥੋਂ ਦੀ ਗਿਆ ਪੁਲ ਥੱਲੇ ਦੀ। ਵੱਡੀ ਮਾਰ ਕਿਸੇ ਇੱਕ ਜ਼ਿਮੀਂਦਾਰ ਤੇ ਆ ਜਾਂਦੀ ਹੈ ਫਿਰ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅਸੀਂ ਪਹੁੰਚੇ ਹਾਂ ਪਿੰਡ ਗੁੰਮਟੀ ਕਲਾਂ, ਇਹ ਹਲਕਾ ਰਾਮਪੁਰਾ ਦਾ ਇਹ ਪਿੰਡ ਹੈ, ਜਿੱਥੇ ਕਿ ਇੱਕ ਫ- ਭਾਰਤਮਾਲਾ ਪ੍ਰੋਜੈਕਟ ਇੱਥੋਂ ਨਿਕਲ ਰਿਹਾ। ਜੋ ਸਰਕਾਰ ਕਹਿੰਦੀ ਕਿ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਡਿਵੈਲਪਮੈਂਟ ਤਾਂ ਕਰ ਰਹੇ ਹੋ, ਪਰ ਜਿਹੜੇ ਨਾਲ ਲੱਗਦੇ ਖੇਤ ਨੇ ਉਹਨਾਂ ਦਾ ਧਿਆਨ ਰੱਖਣਾ ਤੇ ਪਿੰਡਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਕਿਸਾਨਾਂ ਨੂੰ ਕਾਫੀ ਸਮੱਸਿਆਵਾਂ ਆ ਰਹੀਆਂ ਨੇ। ਇੱਥੋਂ ਪਿੰਡ ਗੁੰਮਟੀ ਕਲਾਂ ਦੇ ਸਰਪੰਚ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਸਮੱਸਿਆਵਾਂ ਆ ਰਹੀਆਂ ਨੇ ਤੁਹਾਨੂੰ ਇਹ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ?
ਸਮੱਸਿਆ ਤਾਂ ਜੀ ਇਹ ਹੈ ਵੀ ਇਹਨਾਂ ਨੇ ਜਿਹੜੀਆਂ ਪਹਿਲਾਂ ਤਾਂ ਨਿਕਾਸੀ ਪੁਲੀਆਂ ਜਿਹੜੀਆਂ ਨੱਪੀਆਂ, ਉਹ ਕਿਤੇ ਵੀ ਸਹੀ ਨਹੀਂ ਨੱਪੀਆਂ। ਉਹ ਸਾਰੀਆਂ ਹੁਣ ਆਹ ਰੇਕ ਪੈ ਕੇ ਆ ਸਾਹਮਣੇ ਪੁਲੀ ਆਪਣੀ, ਇਹ ਵੀ ਬੰਦ ਹੋਈ ਪਈ ਹੈ। ਹੋਰ ਜਿੰਨੀਆਂ ਸੇਲਬਰਾ ਤੱਕ ਨਿਗਾਹ ਮਾਰ ਲਓ, ਇਧਰੋਂ ਭਾਈ ਰੂਪੇ ਤੱਕ ਨਿਗਾਹ ਮਾਰ ਲਓ, ਸਾਰੀਆਂ ਬੰਦ ਹੈ। ਜਿੱਥੋਂ ਵੀ ਪਾਣੀ ਲੰਘਦਾ ਪੁਲਾਂ ਥੱਲਿਓਂ ਲੰਘਦਾ। ਤੇ ਵੱਡੀ ਸਮੱਸਿਆ ਲੜਾਈਆਂ ਹੁੰਦੀਆਂ ਬਾਈ ਇੱਥੇ। ਫਿਰ ਆ ਰੇਕ ਦੀ ਵੱਡੀ ਸਮੱਸਿਆ ਹੈ, ਜਦੋਂ ਜ਼ਿਆਦਾ ਬਾਰਿਸ਼ ਆਉਂਦੀ ਆ, ਹੁਣ ਅੱਧਾ ਅੱਧਾ ਪੌਣਾ ਪੌਣਾ ਕਿੱਲਾ ਦੋਨੀ ਸਾਈਡੀ ਸੜਕ ਦੇ ਜ਼ਿਮੀਂਦਾਰ ਦਾ ਨੁਕਸਾਨ ਆ, ਉਹ ਤੋਂ ਰੇਕ ਹੀ ਨਹੀਂ ਚੱਕੀ ਜਾਣੀ, ਇੰਨੀ ਮਿੱਟੀ ਹੈ, ਦੋ ਤੋਂ ਦੋ ਤੋਂ ਤਿੰਨ ਤਿੰਨ ਦਿਨ ਮਿੱਟੀ ਚੱਕਣ ਤੇ ਲੰਘ ਜਾਣਗੇ।
ਮਤਲਬ ਇਹ ਮਿੱਟੀ ਜਿਹੜੀ ਹੈ ਖੇ- ਇਹ ਪਾਣੀ ਦੇ ਨਾਲ ਰੁੜ ਕੇ ਖੇਤਾਂ ਦੇ ਵਿੱਚ ਜਾ ਰਹੀ ਹੈ।
ਹਾਂ ਜੀ ਹਾਂ, ਪਾਣੀ ਨਾਲ ਰੁੜ ਕੇ ਜਦੋਂ ਬਾਰਿਸ਼ ਆਉਂਦੀ ਹੈ ਤੇ ਨਿਕਾਸੀ ਸਹੀ ਨਹੀਂ ਹੈਗੀ ਪਾਣੀ ਦੀ, ਉਹ ਹਰਾ ਜ਼ਿਆਦਾ ਰੇਕ ਪੈਂਦੀ ਹੈ ਤੇ ਉਹ ਬਾਣਾ 'ਚ ਜਾਂਦੀ ਹੈ, ਉਹਦਾ ਕਰਕੇ ਨੁਕਸਾਨ ਹੁੰਦਾ ਜ਼ਿਆਦਾ।
ਹੂੰ ਇਹ ਪਾਣੀ ਕਿੱਧਰੋਂ ਦੀ ਆਉਂਦਾ? ਪਾਣੀ ਕੀ ਇਹ ਡਰੇਨ ਹੈ ਜਾਂ ਕੋਈ ਬਾਰਿਸ਼ ਦਾ ਪਾਣੀ? ਤੁਸੀਂ ਨਾਮ ਲੈ ਰਹੇ ਹੋ ਪਾਣੀ ਜਾਂਦਾ ਹੈ, ਕਾਹਦਾ ਪਾਣੀ ਆ?
ਪਾਣੀ ਪਿੱਛੇ ਤੋਂ ਡਰੇਨ ਦਾ ਵੀ ਆਉਂਦਾ ਜੀ, ਤੇ ਇੱਕ ਸਾਡਾ ਜਿਹੜਾ ਪਿੰਡ ਹੈ ਬਾਣ ਹੈ ਨਿਮਾਣ 'ਚ ਹੋਣ ਕਰਕੇ ਚਾਰ ਚੁਫੇਰੇ ਪਿੰਡਾਂ ਦਾ ਪਾਣੀ ਇੱਥੇ ਮਾਰ ਕਰਦਾ, ਵੱਡੀ ਮਾਰ ਇੱਥੇ ਆ ਕੇ ਪੈਂਦੀ ਹੈ। ਤੇ ਇੱਥੇ ਹੁਣ ਜੇ ਆਪਾਂ ਪਰਲੇ ਪਾਸੇ ਦੇਖਾਂਗੇ ਸੜਕ ਤੇ, ਹਲੇ ਵੀ ਮੇਰਾ ਖਿਆਲ ਵੀ ਲੱਖ ਲੱਖ ਪਾਣੀ ਖੜਾ ਹੈ, ਸਾਰੇ ਝੋਨੇ ਡੁੱਬੇ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਉਹਦਾ ਕਰਕੇ ਸਾਨੂੰ ਹੁਣ ਜੇ ਅੱਗੇ ਜਦੋਂ ਇਹ ਭਾਰਤਮਾਲਾ ਨਹੀਂ ਸੀਗਾ ਉਦੋਂ ਪਾਣੀ ਵੰਡ ਕੇ ਲੰਘ ਜਾਂਦਾ ਸੀ। ਹੁਣ ਤੁਸੀਂ ਆਹ ਦੇਖ ਲਓ ਵੀ ਸਾਰਾ ਪਾਣੀ ਇੱਥੋਂ ਦੀ ਗਿਆ ਪੁਲ ਥੱਲੇ ਦੀ। ਵੱਡੀ ਮਾਰ ਕਿਸੇ ਇੱਕ ਜ਼ਿਮੀਂਦਾਰ ਤੇ ਆ ਜਾਂਦੀ ਹੈ, ਫਿਰ ਉਹਦਾ ਕਰਕੇ ਜ਼ਿਆਦਾ ਔਖਾ ਹੋ ਜਾਂਦਾ।
ਬਾਈ ਜੀ, ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆਵਾਂ ਇਹ ਹੈ ਜੀ, ਪਹਿਲਾਂ ਇਹ ਚਲੋ ਇਹਨਾਂ ਨੇ ਜਿਹੜੀ ਆਪਣੀ ਡਿਵੈਲਪਮੈਂਟ ਹੈ ਵੀ ਦੋ ਰਾਜਾਂ ਦੀ ਦੂਰੀ ਤਾਂ ਘਟਾਤੀ, ਪਰ ਕਿਸਾਨਾਂ ਵਾਸਤੇ ਦੂਰੀਆਂ ਵਧਾਤੀਆਂ। ਕਿੱਥੇ ਤਾਂ ਅਸੀਂ ਆਪਦੀ ਵੱਟ ਟੱਪ ਕੇ ਦੂਜੇ ਖੇਤ 'ਚ ਜਾ ਵੜਦੇ ਸੀ, ਹੁਣ ਸਾਨੂੰ ਦੋ ਕਿਲੋਮੀਟਰ ਗੇੜਾ ਖਾ ਕੇ ਇੱਕ ਪੁਲ ਥੱਲੇ ਨੂੰ ਹੀ ਲੰਘਣਾ ਪੈਂਦਾ। ਚਲੋ ਇਹ ਡਿਵੈਲਪਮੈਂਟ ਹੈ, ਪਰ ਇਹਦੇ ਡਿਵੈਲਪਮੈਂਟ ਦੇ ਨਾਂ 'ਤੇ ਜਿਹੜਾ ਸਾਨੂੰ ਮਾਰਿਆ ਜਾ ਰਿਹਾ, ਇਹ ਵੱਡੀ ਗੱਲ ਹੈ ਨਾ। ਇੱਧਰੋਂ ਡਰੇਨ ਦੀ ਪ੍ਰੋਪਰ ਸਫਾਈ ਨਹੀਂ ਹੋਈ, ਇਹਨਾਂ ਪਿੰਡਾਂ ਦਾ ਪਾਣੀ ਖੇਤਾਂ ਵਿੱਚ ਦੀ ਆ ਕੇ ਇਹਦੇ ਨਾਲ ਲੱਗ ਕੇ ਖੜ੍ਹ ਗਿਆ, ਨਾਫ ਲੱਗ ਗਈ, ਉਹ ਇੱਕੇ ਪੁਲ ਵਿੱਚ ਦੀ ਲੰਘ ਕੇ ਇੱਕੇ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਕਰਤਾ। ਇਹ ਬਾਕੀ ਜਿਹੜਾ ਇਹਨਾਂ ਨੇ ਉੱਪਰ ਭਰਤ ਪਾਈ, ਮਿੱਟੀ ਪਾਈ ਹੈ ਜੀ, ਉਹ ਸਾਰੀ ਢਲ ਢਲ ਕੇ ਨਾਲ ਦੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਹੀ ਜਾ ਵੜੀ। ਉਹ ਕਾਫੀ ਉਹਨਾਂ ਦਾ ਖਰਚਾ, ਟਾਈਮ ਵੀ ਲੱਗੂਗਾ, ਇਹ ਚੱਕੀ ਨਹੀਂ ਜਾਣੀ। ਅਤੇ ਮੈਨੂੰ ਪਤਾ ਵੀ ਇਹ ਅਥਾਰਟੀ ਨੇ ਤਾਂ ਚੱਕ ਕੇ ਵੀ ਨਹੀਂ ਦੇਣੀ। ਇਹ ਹੈ ਜੀ। ਹਾਂਜੀ
ਬਾਈ, ਜਿਵੇਂ ਕਿ ਸਰਕਾਰ ਕਹਿ ਦਿੰਦੀ ਕਿ ਅਸੀਂ ਨਵੀਂ ਟੈਕਨੋਲੋਜੀ ਦੇ ਨਾਲ ਪ੍ਰੋਜੈਕਟ ਲਿਆ ਕੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰ ਰਹੇ ਹਾਂ, ਪਰ ਕੀ ਲੱਗਦਾ ਕਿ ਡਿਵੈਲਪਮੈਂਟ ਸਹੀ ਹੋ ਰਹੇ ਨੇ?
ਜਿਵੇਂ ਤੁਸੀਂ ਨਵੀਂ ਟੈਕਨੋਲੋਜੀ ਦੀ ਗੱਲ ਕੀਤੀ ਹੈ, ਨਵੀਂ ਟੈਕਨੋਲੋਜੀ ਨਾਲ ਪਹਿਲਾਂ ਤਾਂ ਜਿਹੜਾ ਨਾ ਰੇਤਾ ਪਾਇਆ, ਭਰਤ ਪਾਈ ਆ, ਉਹਨੂੰ ਠੱਲ ਲਾਉਣ ਵਾਸਤੇ ਕੋਈ ਨਾ ਕੋਈ ਪ੍ਰਬੰਧ ਕਰਨੇ ਚਾਹੀਦੇ ਸੀ ਵੀ ਰੇਤਾ ਥੱਲੇ ਨਾ ਆਵੇ। ਹੁਣ ਜਿਵੇਂ ਬਾਰਿਸ਼ ਜ਼ਿਆਦਾ ਆਊਗੀ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਤੁਹਾਨੂੰ, ਕਿੱਲੇ ਕਿੱਲੇ ਵਾਹਣ ਦੇ ਵਿੱਚ ਫੁੱਟ ਫੁੱਟ ਡੇਢ ਡੇਢ ਫੁੱਟ ਮਿੱਟੀ ਚੜ੍ਹ ਗਈ, ਤਾਂ ਉਹ ਪੱਧਰ ਕਰਨ 'ਤੇ ਵੀ ਖਰਚਾ ਆਊ ਅਤੇ ਉੱਥੇ ਫਸਲ ਵੀ ਮਰ ਗਈ। ਨਵੀਂ ਟੈਕਨੋਲੋਜੀ ਦਾ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ ਹੋਇਆ ਨਾ। ਫਾਇਦਾ ਜਿਹਨੂੰ ਹੋਣਾ ਹੈ, ਵੱਡੀਆਂ ਕੰਪਨੀਆਂ ਨੂੰ ਫਾਇਦਾ ਉਹਨਾਂ ਨੂੰ ਹੋ ਜਾਣਾ, ਨੁਕਸਾਨ ਸਾਨੂੰ ਹੋ ਗਿਆ। ਸਾਡੇ ਲੋਕਾਂ ਦੀਆਂ ਪੈਲੀਆਂ ਜਿਹੜੀਆਂ ਉਹ ਵੰਡੀਆਂ ਗਈਆਂ, ਦੋ ਥਾਂ 'ਤੇ ਵੰਡੀਆਂ ਗਈਆਂ। ਬਾਕੀ ਜਿਹੜੀ ਰੇਗ ਆ ਆਹ ਮਿੱਟੀ ਦੀ ਜਾ ਕੇ ਢਲਣੀ, ਢਲ ਕੇ ਜਾਣੀ, ਉਹ ਵੀ ਉਹਨਾਂ ਦਾ ਹੀ ਨੁਕਸਾਨ ਹੈ। ਉਹਨਾਂ ਨੂੰ ਫਾਇਦਾ ਨਹੀਂ, ਉਲਟਾ ਨੁਕਸਾਨ ਹੋ ਗਿਆ ਟੈਕਨੋਲੋਜੀਆਂ ਦਾ।
ਜਿਵੇਂ ਕਿ ਇਹ ਸੜਕ ਬਣ ਰਹੀ ਹੈ, ਇਹਦੇ ਤੁਹਾਡੇ ਪਿੰਡ ਨੂੰ ਕੋਈ ਫਾਇਦਾ ਨਹੀਂ ਹੋਇਆ ਇਸ ਚੀਜ਼ ਦਾ ਵੀ ਕਿਤੇ ਜਾਣਾ ਹੋਵੇ ਜਾਂ ਦੂਰੀ ਘੱਟ ਗਈ ਇਸ ਚੀਜ਼ ਦੀ?
ਦੇਖੋ ਜੀ, ਇੱਥੇ ਜਿਹੜੀ ਸੜਕ ਬਣੀ ਹੈ ਇਹ ਸਾਡੇ ਵਾਸਤੇ ਨਹੀਂ ਬਣੀ, ਇਹ ਤਾਂ ਵੱਡੀਆਂ ਇੰਡਸਟਰੀਜ਼ ਵਾਸਤੇ ਬਣੀ ਹੈ, ਵੱਡੀਆਂ ਕੰਪਨੀਆਂ ਵਾਸਤੇ ਬਣੀ ਹੈ, ਕਾਰਪੋਰੇਟ ਵਾਸਤੇ ਬਣੀ ਹੈ। ਸਾਡੇ ਵਾਸਤੇ ਤਾਂ ਕੁਛ ਨਹੀਂ। ਸਾਡਾ ਵਾਸਤੇ ਨਾ ਤਾਂ ਇਹਤੇ ਚੜ੍ਹ ਸਕਦੇ ਹਾਂ ਕੋਈ, ਇਹਦੇ 'ਤੇ ਚੜ੍ਹਨ ਵਾਸਤੇ ਕੱਟ ਹੈ ਨਹੀਂ ਸਾਨੂੰ ਨੇੜੇ ਤੇੜੇ ਤੱਕ।
ਇੱਥੋਂ ਰੱਖਿਆ ਨਹੀਂ ਕੱਟ?
ਨਹੀਂ, ਕੱਟ ਇੱਥੇ ਹੈ ਨਹੀਂ, ਇੱਥੋਂ ਪੰਦਰਾਂ ਵੀਹ ਕਿਲੋਮੀਟਰ ਪਾਸੇ ਹੈ, ਗਾਂਹ ਅੱਗੇ ਜਾ ਕੇ ਵੀ ਵੀਹ ਪੱਚੀ ਕਿਲੋਮੀਟਰ 'ਤੇ ਜਾ ਕੇ ਹੈ। ਸਾਨੂੰ ਤਾਂ ਫਾਇਦਾ ਕੋਈ ਨਹੀਂ, ਨੁਕਸਾਨ ਬਹੁਤ ਹੋ ਰਿਹਾ। ਰੋਜ਼ ਨਵਾਂ ਨੁਕਸਾਨ ਸਾਨੂੰ ਹੈ। ਜਿਹੜੇ ਪੁਲ ਬਣੇ ਆ ਉਹ ਗਲਤ ਬਣੇ ਆ, ਫਿਰ ਪੁਲ ਨਿਮਾਣ 'ਚ ਬਣ ਕੇ ਪਾਣੀ ਦੂਜੇ ਪਾਸੇ ਜਾ ਕੇ ਇਕੱਠਾ ਹੋ ਕੇ ਮਾਰ ਕਰਦਾ। ਹੋਰ ਬਹੁਤ ਸਾਰੇ ਨੁਕਸਾਨ ਇਹਨਾਂ ਦੇ ਸਾਨੂੰ।
ਇਹ ਜੋ ਪਿੰਡ ਤੋਂ ਪਿੰਡ ਦੀ ਦੂਰੀ ਸੀ, ਜਿਵੇਂ ਕਿ ਤੁਹਾਡਾ ਪਿੰਡ ਪਰਲੀ ਸਾਈਡ ਰਹਿ ਗਿਆ, ਇੱਧਰ ਪਿੰਡ ਦੂਸਰੇ ਨੇ, ਇਹਦੀ ਕੋਈ ਨਿਕਾਸੀ ਇਹਨਾਂ ਨੇ ਵਿੱਚੋਂ ਰੱਖੀ ਆ ਜਾਂ ਇਹ ਵੀ ਤੁਹਾਡੀ ਦੂਰੀ ਵੱਧ ਗਈ?
ਨਹੀਂ ਨਹੀਂ, ਨਿਕਾਸੀ ਜਿਹੜਾ ਮਤਲਬ ਰਸਤਾ ਆਉਣ ਜਾਣ ਦਾ ਰਸਤਾ, ਜਿਹੜੇ ਇੱਕ ਪੱਕੇ ਰਾਹ ਮਤਲਬ ਪੁਰਾਣੇ ਰਾਹ ਸੀ, ਉੱਥੇ ਨਿਕਾਸੀ ਤਾਂ ਹੈਗੀ ਆ, ਪਰ ਨਿਕਾਸੀਆਂ ਜਿਹੜੀਆਂ ਮਤਲਬ ਰਸਤੇ ਬਣਾਏ ਆ ਉਹ ਉਸ ਤਰੀਕੇ ਨਾਲ ਬਣਾਏ ਜਿਵੇਂ ਪਹਿਲਾਂ ਸੀਗੇ। ਉਹ ਉਹ ਟੇਢੇ ਬਣ ਗਏ, ਨਾ ਤਾਂ ਉਹ ਦੂਜੇ ਪਾਸੇ ਦਿਸਦਾ ਵੀ ਇੱਥੇ ਖੜ੍ਹ ਕੇ ਆਪਾਂ ਦੂਜੇ ਪਾਸੇ ਦੇਖ ਹੀ ਨਹੀਂ ਸਕਦੇ, ਮਤਲਬ ਓਲ ਓਹਲਾ ਬਣ ਗਿਆ ਆਪਾਂ ਨੂੰ। ਜਿਹੜੀ ਪਾਣੀ ਦੀ ਨਿਕਾਸੀ ਆ, ਉਹਦੀਆਂ ਪੁਲੀਆਂ ਉਹ ਦੋ ਦੋ ਢਾਈ ਢਾਈ ਫੁੱਟ ਉੱਚੀਆਂ ਵਾਹਣਾਂ ਨਾਲੋਂ, ਤੇ ਉਹ ਨਿਕਾਸੀ ਜਦੋਂ ਦੋ ਦੋ ਫੁੱਟ ਜਾਂ ਢਾਈ ਢਾਈ ਫੁੱਟ ਪਾਣੀ ਆਊਗਾ, ਫੇਰ ਹੀ ਪਾਣੀ ਦੂਜੇ ਪਾਸੇ ਜਾਊਗਾ। ਨਾ ਤਾਂ ਇਹਨਾਂ ਨੂੰ ਜਿਹੜੇ ਬਣਾਉਣ ਵਾਲੇ ਸੀ, ਇਹਨਾਂ ਨੇ ਪ੍ਰੋਪਰ ਸਰਵੇ ਨਹੀਂ ਕੀਤਾ ਵੀ ਕਿਹੜੇ ਪਾਸੇ ਨਿਮਾਣ ਹੈ, ਕਿਹੜਾ ਪਾਣੀ ਦਾ ਫਲੋ ਆ ਪੁਰਾਣਾ, ਜਿਹੜੇ ਪੁਰਾਣੇ ਫਲੋ ਸੀ ਉਹਦੇ ਉਹਦੇ ਅਕੋਰਡਿੰਗ ਹੀ ਮਤਲਬ ਪੁਲੀਆਂ ਨੱਪੀਆਂ ਜਾਂਦੀਆਂ, ਫਿਰ ਤਾਂ ਸੌਖਾ ਸੀਗਾ। ਇਹ ਫਲੋ ਹੀ ਨਵੇਂ ਬਣਾਤੇ, ਜਿੱਥੋਂ ਦੀ ਪਾਣੀ ਦਾ ਵਹਾਅ ਸੀ ਪਹਿਲਾਂ, ਉਹ ਉਹਨਾਂ ਨੇ ਨਾ ਤਾਂ ਜਾਣਿਆ ਨਾ ਜਾਣਨ ਦੀ ਕੋਸ਼ਿਸ਼ ਕੀਤੀ। ਨਵੇਂ ਫਲੋ ਬਣ ਗਏ, ਨਵੇਂ ਫਲੋ ਹੋਣ ਕਰਕੇ ਨੁਕਸਾਨ ਹੋ ਗਏ ਲੋਕਾਂ ਦੇ।
ਬਾਈ, ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਤਾਂ ਇਹੀ ਹੈ ਜੀ, ਸਾਡੇ ਨਗਰ ਨੂੰ ਮੰਨ ਲਓ ਗੱਲ ਵੀ ਜਿਹੜੇ ਪੁਲ ਆਏ ਆ ਸਾਡੇ ਨਗਰ, ਜਾਣੀ ਦੀ ਜਿਹੜੇ ਮੇਨ ਰਾਹ ਆ ਗਏ ਵੱਡੇ ਵੱਡੇ ਰਾਹਾਂ 'ਤੇ ਇਹਨਾਂ ਨੇ ਜਿਹੜੇ ਪੁਲ ਆ ਉੱਚੇ ਚੱਕ ਕੇ ਬਣ ਗਏ। ਉਹ ਉੱਚੇ ਚੱਕ ਕੇ ਬਣਨ ਦੇ ਕਾਰਨ ਜਾਣੀ ਦੀ ਭਰਤ ਬਹੁਤ ਜ਼ਿਆਦਾ ਪੈ ਗਈ। ਭਰਤ ਜ਼ਿਆਦਾ ਪੈਣ ਦੇ ਕਾਰਨ ਜਿੱਥੇ ਜ਼ਿਆਦਾ ਮਿੱਟੀ ਪਈ ਵੀ ਆ, ਉਹ ਜਦੋਂ ਹੁਣ ਮੀਂਹ ਜ਼ਿਆਦਾ ਬਰਸਾਤ ਹੋਈ ਹੈ, ਉਹਦੇ ਨਾਲ ਜਿਹੜੇ ਨੇੜੇ ਲੱਗਦੇ ਖੇਤ ਸੀਗੇ ਉਹਨਾਂ 'ਚ ਜਾਣੀ ਦੀ ਮਿੱਟੀ ਪੈਣ ਨਾਲ ਕਾਫੀ ਨੁਕਸਾਨ ਹੈ। ਇੱਕ ਜ਼ਿਆਦਾ ਜਾਣੀ ਦੀ ਜਿਹੜੀ ਪੁਲੀਆਂ ਇਹਨਾਂ ਨੇ ਜਾਣੀ ਦੀ ਜਿਹੜੇ ਸਾਡੇ ਪਿੰਡ ਦਾ ਰਕਬਾ ਹੈ, ਇੱਥੋਂ ਦੀ ਨੀਵਾਂ ਇਹ ਇਹ ਗਾਹਾਂ ਪਾਣੀ ਮਤਲਬ ਚਲਾ ਜਾਂਦਾ। ਉਹ ਸਾਈਡ ਜਿਹੜੇ ਸਾਈਡਾਂ 'ਤੇ ਜਿਹੜੇ ਪਿੰਡ ਆ ਉਹ ਸਾਰੇ ਉੱਚੇ ਆ। ਉਹ ਪਾਣੀ ਸਾਡੇ ਇੱਥੋਂ ਦੀ ਜਾਣੀ ਦੀ ਮਹਾਨ ਸੀਗਾ ਬਣਿਆ ਵਾ ਪਹਿਲਾਂ, ਜਿਹੜਾ ਜਿਵੇਂ ਪਾਣੀ ਪਹਿਲਾਂ ਵੀ ਆਏ ਆ ਜਿਹੜੇ ਹੜ੍ਹ, ਉਹ ਇੱਥੋਂ ਦੀ ਮਹਾਨ ਵਗੇ ਆ। ਹੁਣ ਵੀ ਜਿਹੜਾ ਜ਼ਿਆਦਾ ਪਾਣੀ ਦਾ ਜਿਹੜਾ ਮੀਂਹਾਂ ਦਾ ਪਾਣੀ ਵੀ ਇੱਥੋਂ ਦੀ ਉਹ ਹੁੰਦਾ। ਇਹਨਾਂ ਨੇ ਪੁਲੀਆਂ ਜ਼ਿਆਦਾ ਉੱਚੀਆਂ ਦੋ ਦੋ ਢਾਈ ਢਾਈ ਫੁੱਟ ਉੱਚੀਆਂ ਦੱਬਣ ਦੇ ਕਾਰਨ ਉਹ ਜੋ ਠੱਲ ਬਣ ਗਈ, ਪਾਣੀ ਖੜੀ ਗਿਆ। ਫਿਰ ਇੱਥੋਂ ਦੀ ਜਦੋਂ ਪਾਣੀ ਜ਼ਿਆਦਾ ਲੰਘਿਆ ਗਾ, ਉਹ ਮੂਹਰਲੇ ਜ਼ਿਮੀਂਦਾਰਾਂ ਦਾ ਦੋ ਤਿੰਨ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ।
ਬਾਈ, ਜਦੋਂ ਇਹ ਪ੍ਰੋਜੈਕਟ ਪਾਸ ਹੋਇਆ ਸੀ, ਤੁਸੀਂ ਇਹਦੇ ਬਾਰੇ ਉਹਨਾਂ ਠੇਕੇਦਾਰ ਨਾਲ ਜਾਂ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਸੀ ਕਿ ਅਸੀਂ ਵੀ ਆਹ ਪ੍ਰੋਜੈਕਟ ਤੁਸੀਂ ਲਿਆ ਰਹੇ ਹੋ ਤੇ ਇਹਦੇ ਸਿਸਟਮ ਕਿਵੇਂ ਬਣੇਗਾ ਪਾਣੀ ਦਾ ਜਾਂ ਰਾਸਤੇ ਦਾ ਕਿਵੇਂ ਰਹੇਗਾ?
ਨਾ ਜੀ ਨਾ, ਉਹ ਸੁਣਦੇ ਕਿੱਥੇ ਜੀ, ਗਰੀਬ ਬੰਦੇ ਦੀ ਕੌਣ ਸੁਣਦਾ। ਸਾਨੂੰ ਤਾਂ ਜਿਹੜੇ ਇਹਨਾਂ ਨੇ ਨਾ ਜੀ ਆਹ ਪੁਲ ਬਣਾ ਕੇ ਦਿੱਤੇ, ਉਹ ਵੀ ਵਿੱਚ ਤਾਂ ਇਹ ਬਣਾਤੇ ਵੀ ਸਾਡੀ ਨਾ ਕੰਪਾਈਨ ਲੰਘੇ ਨਾ ਟਰਾਲੀ ਲੰਘੇ। ਇਹ ਜਿਹਾ ਇਹਨਾਂ ਨੇ ਉਹ ਵੀ ਅਸੀਂ ਧਰਨੇ ਲਾ ਲਾ ਕੇ ਥੋੜ੍ਹੇ ਬਹੁਤ ਖੁੱਲ੍ਹੇ ਕਰਵਾਏ ਆ।
ਬਾਕੀ
ਇਹ ਜਿਹੜੇ ਬਣਦੇ ਆ ਨਾ ਜੀ, ਇਹ ਜਿਹੜੀਆਂ ਡਿਵੈਲਪਮੈਂਟ ਹੁੰਦੀ ਆ ਪੰਜਾਬ ਨੂੰ ਇਹਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਜਿਹੜੇ ਡੈਮ ਬਣੇ, ਪਾਣੀ ਹਰਿਆਣੇ ਨੂੰ ਜਾਂਦਾ, ਡੁੱਬਦਾ ਮਾਝਾ, ਉੱਥੇ ਬਿਜਲੀ ਜਾਂਦੀ ਆ ਦਿੱਲੀ ਨੂੰ, ਮਾਰਿਆ ਸਾਰਾ ਆਪਣਾ ਮਾਝਾ ਗਿਆ। ਇਹ ਡਿਵੈਲਪਮੈਂਟ, ਇਹ ਜਿਹੜੀ ਸੜਕ ਬਣੀ ਹੈ, ਇਹਦਾ ਕਾਰਪੋਰੇਟਾਂ ਨੂੰ ਫਾਇਦਾ ਹੋਣਾ, ਮਾਰੇ ਅਸੀਂ ਗਏ। ਇਹ ਚੀਜ਼ ਹੈ ਜੀ, ਇਹ ਸਰਕਾਰਾਂ ਨਹੀਂ ਸੁਣਦੀਆਂ ਸੁਣਦੀਆਂ ਹੁੰਦੀਆਂ, ਇਹ ਤਾਂ ਬੋਲੀਆਂ ਹੀ ਨੇ, ਇਹ ਨਹੀਂ ਜੀ ਸੁਣਦੇ। ਹਾਂਜੀ।
ਬਾਕੀ ਜਿਹੜੀ ਆ ਪੁਲੀਆਂ ਦੀ ਸਮੱਸਿਆ ਸੀ ਨਾ, ਜਦੋਂ ਅਸੀਂ ਜਾ ਕੇ ਇਹਨਾਂ ਕੋਲੇ ਰੱਖਦੇ ਵੀ ਆਹ ਭਾਈ ਸਮੱਸਿਆ ਸਾਡਾ ਇੱਥੇ ਪਾਣੀ ਲੰਘਣਾ ਨਹੀਂ, ਤੇ ਉਹ ਕਹਿੰਦੇ ਸੀ ਸਾਡੇ ਬੱਲੂਆਣੇ ਸਾਡਾ ਹੈੱਡ ਆਫਿਸ ਆ, ਉੱਥੇ ਜਾਓ। ਉੱਥੋਂ ਦੇ ਬਾਈ ਸਾਡੇ ਪੰਜ ਪੰਜ ਸੱਤ ਸੱਤ ਗੇੜੇ। ਹੁਣ ਤੁਸੀਂ ਦੇਖੋ ਵੀ ਜੇ ਜਾਂਦਾ ਬੰਦਾ ਦਿਨ ਛਿਪ ਜਾਂਦਾ, ਉੱਥੇ ਮਲੋਟ ਦੇ ਨੇੜੇ ਰਹਿ ਜਾਂਦਾ ਬੱਲੂਆਣਾ, ਉੱਥੋਂ ਬੰਦਾ ਜਾਂਦਾ, ਉੱਥੋਂ ਫੇਰ ਖਾਰਜ ਹੋ ਜਾਂਦੀ, ਦੁਬਾਰਾ ਐਪਲੀਕੇਸ਼ਨ ਦਿਓ ਜੀ। ਸਾਰੇ ਜ਼ਿਮੀਂਦਾਰਾਂ ਨੂੰ ਆਈਂ ਉਲਝਾ 'ਚ ਪਾਈ ਰੱਖਿਆ ਜੀ ਇਹਨਾਂ ਨੇ, ਕਿਸੇ ਦੀ ਗੱਲ ਨਹੀਂ ਸੁਣੀ, ਆਪਦੀ ਮਰਜ਼ੀ ਨਾਲ ਜਿਵੇਂ ਜੀ ਕਰਿਆ ਉਵੇਂ ਪੁਲੀਆਂ ਨੱਪ ਗਏ ਜੀ।
ਇਹ ਹੁਣ ਇੰਨਾ ਨੁਕਸਾਨ ਹੋਇਆ, ਹੁਣ ਤੁਸੀਂ ਉਹਨਾਂ ਨੂੰ ਲਿਆ ਕੇ ਦਿਖਾਇਆ ਨਹੀਂ ਕਿ ਹੁਣ ਦੇਖੋ ਕਿ ਇੰਨਾ ਨੁਕਸਾਨ ਹੋਇਆ ਇਸ ਪ੍ਰੋਜੈਕਟ ਦੇ ਨਾਲ?
ਹੁਣ ਬਾਈ ਜੀ ਸਾਡੇ ਨਾ ਜਿੱਦੇ ਜ਼ਿਆਦਾ ਬਾਰਿਸ਼ ਹੋਈ ਹੈ, ਆਪਾਂ ਰੁਪਏ ਵਾਲੀ ਸੜਕ ਦੇ ਨੇੜੇ ਇਹਨਾਂ ਬਾਈਆਂ ਦੇ ਘਰ ਆ ਜਿਹੜੇ ਖੜੇ ਆ, ਉਧਰੋਂ ਤਾਂ ਭਾਈ ਰੁਪਏ ਦਾ ਪਾਣੀ ਚਾਰ ਚਾਰ ਪੰਜ ਪੰਜ ਫੁੱਟ ਸੜਕ ਦੇ ਉੱਤੋਂ ਦੀ ਚੱਲ ਪਿਆ, ਵੱਡੇ ਮੇਨ ਹਾਈਵੇ ਦੇ ਉੱਤੋਂ ਦੀ, ਤੇ ਉਧਰੋਂ ਇਹਨਾਂ ਦੇ ਘਰ ਮਰਦੇ ਸੀ। ਹੁਣ ਜਿਹੜੀ ਮੇਨ ਪੁਲੀ ਆ, ਇਹਨਾਂ ਨੇ ਐਂ ਨਹੀਂ ਵੇਖਿਆ ਵੀ ਘਰਾਂ ਇੱਥੇ ਘਰ ਆ ਗਏ, ਇਹਨਾਂ ਦੇ ਸਾਹਮਣੇ ਨੱਪਣੀ ਆ ਕਿ ਨਹੀਂ ਨੱਪਣੀ। ਜਦੋਂ ਸਿੱਧਾ ਪਾਣੀ, ਇੰਨਾ ਪਾਣੀ ਇਕੱਠਾ ਕਿਸੇ ਘਰ ਨੂੰ ਛੱਡਾਂਗੇ ਤਾਂ ਮਕਾਨ ਤਾਂ ਸਾਹਮਣੇ ਰਹਿਣਾ ਨਹੀਂ। ਇਹਨਾਂ ਨੇ ਕੁਝ ਵੀ ਨਹੀਂ ਵੇਖ ਕੇ ਨਿਕਾਸੀ ਸਹੀ ਪ੍ਰਬੰਧ ਕਰੇ, ਬਸ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਿਆ ਨੱਪ ਤੇ। ਤੇ ਦੋ ਪਿੰਡਾਂ ਦੀ ਉੱਤੇ ਲੜਾਈ ਹੁੰਦੀ ਹੁੰਦੀ ਰਹੀ ਹੈ। ਚਲੋ ਅਸੀਂ ਸਮਝਾ ਬੁਝਾ ਕੇ, ਮਿੰਨਤ ਤਰਲਾ ਕਰਕੇ ਉਹਦੇ ਅਸੀਂ ਪਾਣੀ ਉਹਦੇ ਵੀ ਦੋਨੇ ਪਾਸੇ ਖਾਲ ਪਟਾ ਕੇ ਸੜਕ ਦੇ ਆਹ ਪੁਲ ਥਾਣੀ ਦੀ ਲੰਘਾਇਆ ਪਾਣੀ। ਹੋਰ ਇਹਨਾਂ ਦੀ ਜਿਹੜੀ ਜਿਹੜੀਆਂ ਪੁਲੀਆਂ ਉਹਨਾਂ ਵਿੱਚ ਦੀ ਕਿਸੇ ਵਿੱਚ ਦੀ ਕੋਈ ਨਿਕਾਸੀ ਨਹੀਂ।
ਮਤਲਬ ਕਿ ਡਿਵੈਲਪਮੈਂਟ ਤਾਂ ਹੋਈ ਪਰ ਪੂਰੇ ਸਿਸਟਮ ਨਾਲ ਨਹੀਂ ਹੋਈ।
ਨਹੀਂ ਬਾਈ, ਤਰੀਕੇ ਨਾਲ ਨਹੀਂ ਹੋਈ ਕੋਈ। ਹਾਂਜੀ
ਬਾਈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ ਹੋਇਆ ਜੀ, ਤਿੰਨ ਤਿੰਨ ਫੁੱਟ ਮਿੱਟੀ ਚੜੀ ਵੀ ਹੈਗੀ, ਚਾਰ ਚਾਰ ਫੁੱਟ ਚਾਰ ਸਪੇਰੋਂ। ਨੁਕਸਾਨ ਹੀ ਹੈ, ਝੋਨਾ ਨੱਪਿਆ ਗਿਆ ਜੀ ਵਿੱਚ।
ਇਹ ਮਿੱਟੀ ਦੇ ਨਾਲ ਨੱਪਿਆ ਗਿਆ?
ਹਾਂਜੀ, ਮਿੱਟੀ ਦੇ ਨਾਲ ਵੀ ਨੱਪਿਆ ਗਿਆ ਜੀ। ਕੁਛ ਆ ਪੁਲ ਦਾ ਨੀਵਾਂ ਕਰਕੇ ਪਾਣੀ ਲੰਘਣੇ ਕਰਕੇ ਇਹਦੇ ਨਾਲ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਫਿਰ ਬਾਰਿਸ਼ ਤਾਂ ਹੁਣ ਵੀ ਆ ਗਈ, ਫਿਰ ਨੁਕਸਾਨ ਹੁਣ ਵੀ ਹੋਊਗਾ।
ਉਹ ਤਾਂ ਜੀ ਫਿਰ ਗਾਹਾਂ ਹੁਣ ਵੇਖੀ ਜਾਊ, ਤਾਂ ਰੱਬ ਦੀ ਮਰਜ਼ੀ ਹੈ ਕਿ ਨਹੀਂ। ਹਾਂ, ਹੁਣ ਜਾਂਦੀ ਆ ਇਹਦੇ ਵਿੱਚੋਂ ਪੁਲੀਆਂ, ਕਿਵੇਂ ਆਖਿਆ ਜੀ, ਪੁਲੀਆਂ ਉੱਚੀਆਂ ਗਾ, ਸਾਰਾ ਪਾਣੀ ਇੱਥੋਂ ਦੀ ਇਕੱਠਾ ਹੋ ਕੇ ਲੰਘਿਆ ਜੀ। ਆਹ ਮਿੱਟੀ ਵੇਖ ਲਓ, ਤਿੰਨ ਤਿੰਨ ਫੁੱਟ ਮਿੱਟੀ ਚਾਰ ਸਪੇਰੇ ਝੋਨੇ 'ਚ ਪੈ ਗਈ ਹੈਗੀ।
ਪੁਲੀਆਂ ਬੰਦ ਕਰਨੀ ਹੋਇਆ ਜੀ।
ਹਾਂ, ਨਾ ਤਾਂ ਇਹ ਹੁਣ ਝੋਨਾ ਵੱਢੇ ਤੋਂ ਬਿਨਾਂ ਚੱਕਣ ਜੋਗੇ ਆ ਜੀ, ਜਿੰਨਾ ਚਿਰ ਝੋਨਾ ਨਹੀਂ ਵੱਢਿਆ ਜਾਂਦਾ। ਝੋਨਾ ਉੱਥੇ ਊਂ ਹੈ ਨਹੀਂ ਗਾ, ਵਿੱਚ ਰਹਿ ਗਿਆ, ਕਿਹੜਾ ਆਪਾਂ ਨੂੰ ਇੰਨਾ ਹੀ ਹੁੰਦਾ ਵੀ ਇਹ ਰਹਿ ਗਿਆ, ਇਹ ਵੱਢ ਲਾਂਗੇ। ਹਾਂ, ਖਰਚਾ ਬਥੇਰਾ ਆਊਗਾ ਜੀ, ਚੱਕਿਆ ਜੋ ਮੱਥਾ ਦਾ ਮਾਰਨਾ ਪਊਗਾ ਜੀ।
ਮਹੀਨਾ ਚੱਕਿਆ ਨਹੀਂ ਜਾਣਾ, ਭਾਵੇਂ ਪੰਜਾਹ ਦਰਜਨਾਂ ਮਿੱਟੀ।
ਉਹਨਾਂ ਦਾ ਤਾਂ ਕੋਈ ਉਹਨਾਂ ਦਾ ਹੈ ਹੀ ਨਹੀਂ ਗਾ, ਸੜਕ ਭਰ ਕੇ ਮਿੱਟੀ ਉੱਠ ਕੇ ਮੱਥਾ ਅਸੀਂ ਮਾਰਨਾ ਜੀ ਇਹ। ਹੁਣ ਤੁਸੀਂ ਆਪ ਹੀ ਵੇਖ ਲਓ ਜੀ, ਆਪੇ ਹੀ ਹੈਗੀ। ਹਾਂ
ਬਾਈ, ਕੁਦਰਤ ਦੀ ਮਾਰ ਵੀ ਤੁਹਾਡੇ ਤੇ ਤੇ ਸਰਕਾਰ ਦੀ ਮਾਰ ਵੀ ਤੁਹਾਡੇ ਤੇ।
ਸਰਕਾਰ ਦੀ ਵੀ ਸਾਡੇ ਤੇ ਆ, ਕੁਦਰਤ ਨੇ ਤਾਂ ਜਿਹੜਾ ਮਾਰਨਾ ਮਾਰਨਾ ਹੀ ਸੀਗਾ ਜੀ। ਸਾਡਾ ਇਹ ਤਾਂ ਨੁਕਸਾਨ ਜਿਹੜਾ ਹੋਣਾ ਹੀ ਹੋ ਗਿਆ ਜੀ, ਸਾਡਾ ਦੋ ਲੱਖ ਦਾ ਬੋਰ ਦਾ ਨੁਕਸਾਨ ਹੋ ਗਿਆ ਜੀ। ਮੋਟਰ ਟੁੱਟ ਕੇ ਤੇ ਵਿੱਚ ਡਿੱਗ ਪਈ, ਪਾਈਪਾਂ ਬਾਹਰ ਪਈਆਂ, ਵਿੱਚ ਦੋ ਤਿੰਨ ਟੁੱਟ ਕੇ ਬਾਹਰ ਡਿੱਗ ਪਈਆਂ, ਬੋਰ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਇਹ ਪਾਣੀ ਦੇ ਨਾਲ?
ਪਾਣੀ ਦੇ ਕਾਰਨ ਹੀ ਹੋਇਆ ਜੀ। ਪਾਣੀ ਦੇ ਖਾਣੀ ਤਾਂ ਗੈਸ ਬਣ ਗਿਆ, ਥੱਲੋਂ ਪ੍ਰੈਸ਼ਰ ਬਣ ਕੇ ਤੇ ਮੋਟਰ ਦਾ ਨੁਕਸਾਨ ਹੋ ਗਿਆ ਜੀ। ਹਾਂਜੀ।
ਬਾਈ, ਕੀ ਨੁਕਸਾਨ ਹੋਇਆ ਤੁਹਾਡੇ?
ਬਾਈ ਜੀ, ਮੇਰਾ ਨਾ ਘਰ ਸੜਕ ਦੇ ਨਾਲ ਹੀ ਪੈ ਜਾਂਦਾ ਹੈਗਾ ਤਕਰੀਬਨ ਸੌ ਕੁ ਮੀਟਰ 'ਤੇ, ਅਤੇ ਉਹਨਾਂ ਨੇ ਮੇਰੇ ਘਰ ਦੇ ਜਮਾਂ ਸਾਹਮਣੇ ਪੁਲੀ ਦੱਬਤੀ ਅਤੇ ਦੋ ਪਿੰਡਾਂ ਦਾ ਪਾਣੀ ਇਕੱਠਾ ਕਰਕੇ ਬਾਈ ਜ਼ਿਮੀਂਦਾਰਾਂ ਦਾ ਜੋ ਨੁਕਸਾਨ ਹੁੰਦਾ ਸੀ ਪਿੱਛੇ ਤੋਂ, ਉਹ ਕਹਿੰਦੇ ਵੀ ਪਾਣੀ ਅਸੀਂ ਪੁਲੀਆਂ ਵੇ ਦੀ ਕੱਢਣਾ। ਅਤੇ ਬਾਈ ਜੀ, ਜਦੋਂ ਹਜ਼ਾਰ ਕਿੱਲੇ ਦਾ ਪਾਣੀ ਏਕੜ ਦਾ ਅਤੇ ਇੱਕ ਪੰਜ ਮੀਟਰ ਦੀ ਪੁਲੀ ਥਾਣੀ ਲੰਘੂਗਾ ਅਤੇ ਗਾਹਾਂ ਤਾਂ ਬਾਈ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਨੁਕਸਾਨ ਕਰੂਗਾ, ਹੈ ਨਾ। ਬਾਕੀ ਮੇਰਾ ਘ
ਮਤਲਬ ਇਹ ਪ੍ਰੋਜੈਕਟ ਲਿਆਂਦਾ ਗਿਆ, ਮਤਲਬ ਤੂੰ ਕਿਸਾਨਾਂ ਦਾ ਜਾਂ ਪਰ ਕੋਈ ਪਿੰਡ ਵਾਲਿਆਂ ਦਾ ਕੋਈ ਧਿਆਨ ਰੱਖ ਕੇ ਨਹੀਂ ਇਹਨਾਂ ਨੇ ਬਣਾਇਆ।
ਬਾਈ ਜੀ, ਇਹਨਾਂ ਨੇ ਸਭ ਆਪੋ ਆਪਣੀਆਂ ਸੇਖੀਆਂ ਸਾਰਿਆਂ ਨੇ। ਮੰਨ ਕੇ ਚੱਲੋ ਵੀ ਜਦੋਂ ਹੁਣ ਪੁਲੀਆਂ ਪਾਉਣ ਆਉਂਦੇ ਸੀ, ਆਪਾਂ ਨੂੰ ਕਿਹੜਾ ਇਹ ਦੱਸਦੇ ਸੀਗੇ ਵੀ ਕੀ ਕੰਮ ਆਇਆ, ਕੀ ਕਰਨਾ ਜਾਂ ਕਾਹਦੀ ਖਾਤਰ ਪੁਲ ਗਿਆ। ਸਾਨੂੰ ਤਾਂ ਇਹਨਾਂ ਨੇ ਐਂ ਉਦੋਂ ਕਿਹਾ ਸੀ ਵੀ ਭਾਈ ਆਹ ਜਿਹੜੀਆਂ ਛੋਟੀਆਂ ਪੁਲੀਆਂ ਇਹਨਾਂ ਵਿੱਚ ਤਾਰਾਂ ਤੂਰਾਂ ਲੰਘਣੀਆਂ, ਇਹ ਹੋਣਗੀਆਂ, ਜਿਉਂ ਹੋਊਗਾ, ਜਿਹੜੇ ਪਾਸੇ ਸਾਈਡਾਂ 'ਤੇ ਖਾਲ ਬਣਾ ਤੇ ਵੀ ਪਾ ਖਾਲ ਤੁਹਾਡਾ ਜਿਹੜਾ ਪਾਣੀ ਦਾ ਨਿਕਾਸ ਹੋਊਗਾ ਉਹ ਖਾਲਾਂ ਵਿੱਚ ਦੀ ਅਸੀਂ ਡਰੇਨਾਂ ਡੱਪਿਆਂ 'ਚ ਸਿੱਟਾਂਗੇ, ਉਹ ਕੋਈ ਬਈ ਖਾਲ ਨਹੀਂ ਚੱਲਦਾ, ਸਾਰੇ ਢਹੇ ਪਏ ਆ ਇਹਨਾਂ ਦੇ। ਅਤੇ ਜਿਹੜਾ ਪਾਸੋਂ ਪਾਣੀ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋਣਾ ਹੀ ਸੀ ਬਾਈ ਜੀ। ਜਿਹੜਾ ਸੜਕ ਦਾ ਉੱਤੋਂ ਪਾਣੀ ਡਿੱਗਦਾ ਨਾ ਜਿੱਥੇ, ਇਹਨਾਂ ਨੇ ਮੰਨ ਕੇ ਚੱਲੋ ਵੀ ਤੁਸੀਂ ਦਸ ਦਸ ਕਰਮਾਂ ਦੇ ਘਾਰੇ ਲਾ ਕੇ ਜਿਹੜਾ ਸਾਡਾ ਨੁਕਸਾਨ ਉਹ ਕਰਿਆ, ਉਹ ਬਾਹਲਾ ਜ਼ਿਆਦਾ ਹੋਇਆ ਜੀ।
ਬਾਈ ਜੀ, ਇਹ ਪਾਣੀ ਦਾ ਨੁਕਸਾਨ ਤੁਸੀਂ ਦੱਸ ਰਹੇ ਸੀਗੇ, ਇਹ ਪਾਣੀ ਕਿੱਧਰੋਂ ਆਉਂਦਾ? ਇਹ ਪਿੰਡਾਂ ਦਾ ਹੀ ਪਾਣੀ ਆ ਜਾਂ ਕੋਈ ਡਰੇਨ ਵਗੈਰਾ ਟੁੱਟੀ ਸੀਗੀ?
ਡਰੇਨ ਦੀ ਵੀ ਜੀ ਸਫਾਈ ਨਹੀਂ ਨਾ ਹੋਈ ਜੀ ਪ੍ਰੋਪਰ। ਜੇ ਪਹਿਲਾਂ ਉਹਨੂੰ ਕੋਈ ਸਫਾਈ ਕੀਤੀ ਜਾਂਦੀ ਤਾਂ ਜਿਹੜਾ ਪਿੰਡਾਂ ਦਾ ਪਿਛਲਿਆਂ ਦਾ ਪਾਣੀ ਸੀਗਾ ਉਹ ਡਰੇਨ ਵਿੱਚ ਦੀ ਵਗ ਜਾਂਦਾ। ਡਰੇਨ ਵੀ ਬੰਦ ਪਈ ਹੈ। ਕੁਛ ਇਹ ਜਿਹੜੀ ਭਾਰਤਮਾਲਾ ਵਾਲਿਆਂ ਨੇ ਮਿੱਟੀ ਪਾਈ ਜੀ, ਇਹ ਵੀ ਸਾਰੀ ਢਲ ਢਲ ਡਰੇਨ 'ਚ ਜਾ ਵੜੀ, ਡਰੇਨ 'ਚ ਬੰਨ੍ਹ ਲੱਗ ਗਿਆ। ਇਹ ਕ- ਕਈ ਪਿੰਡਾਂ ਦਾ ਪਾਣੀ ਇਕੱਠਾ ਹੋ ਕੇ ਇੱਧਰ ਸਾਡੇ ਪਿੰਡ ਨੂੰ ਮਾਰ ਕਰਦਾ ਜੀ। ਇਹ ਫਿਰ ਜਦੋਂ ਇੱਕ ਥਾਂ ਵਿੱਚ ਦੀ ਲੰਘਦਾ, ਪੁਲੀਆਂ ਉੱਚੀਆਂ ਨੇ, ਇੱਕ ਥਾਂ ਵਿੱਚ ਦੀ ਲੰਘਦਾ ਉੱਥੇ ਮਾਰ ਕਰਦਾ। ਸਾਨੂੰ ਤਾਂ ਕੋਈ ਇਹਦਾ ਡਿਵੈਲਪਮੈਂਟ ਦਾ ਸਾਨੂੰ ਫਾਇਦਾ ਨਹੀਂ ਲੱਗਦਾ ਜੀ, ਸਾਡਾ ਨੁਕਸਾਨ ਬਹੁਤ ਹੈ। ਬਾਕੀ ਜਿਹੜਾ ਵੀ ਇਹ ਕੰਮ ਕਰਦੇ ਨਾ, ਜਿੱਥੇ ਸਾਨੂੰ ਕੋਈ ਲੱਗਦਾ ਹੁੰਦਾ ਸੀ ਪਿੰਡ ਵਾਲਿਆਂ ਨੂੰ ਵੀ ਯਾਰ ਇਹ ਕੰਮ ਗਲਤ ਕਰਦੇ ਆ ਜਾਂ ਕੋਈ ਪੁਲ ਗਲਤ ਬਣਾ ਰਿਹਾ ਜਾਂ ਕੋਈ ਪੈਪ ਉੱਚੀ ਨੱਪਦੇ ਆ, ਉਹ ਦਿਨੇ ਜੇ ਅਸੀਂ ਵਿਰੋਧ ਕਰਨਾ ਤਾਂ ਇਹ ਤਾਂ ਬਾਈ ਡੇ ਨਾਈਟ ਕੰਮ ਚੱਲਦਾ ਸੀ। ਇਹ ਰਾਤ ਨੂੰ ਬਾਰਾਂ ਇੱਕ ਵਜੇ ਕਰ ਦਿੰਦੇ ਸੀ ਉਹ ਕੰਮ। ਸਾਨੂੰ ਤਾਂ ਦਿਨੇ ਪਤਾ ਲੱਗਦਾ ਸੀ ਵੀ ਪੈਪ ਵੀ ਦੱਬ ਗਏ, ਪੁਲ ਦੀ ਵੀ ਉਸਾਰੀ ਕਰ ਗਏ।
ਮਤਲਬ ਸਮੱਸਿਆ ਦਾ ਹੱਲ ਨਹੀਂ ਕਰਦੇ ਸੀ, ਧੱਕੇ ਨਾਲ ਕਰ ਜਾਂਦੇ ਸੀ।
ਨਾ ਜੀ ਨਾ, ਕੋਈ ਹੱਲ ਨਹੀਂ, ਕੋਈ ਕਿਸੇ ਨੂੰ ਸੁਣਿਆ ਨਹੀਂ ਇਹਨਾਂ ਨੇ। ਵੱਡੀਆਂ ਪਾਵਰਾਂ ਜੀ, ਕੌਣ ਪੁੱਛਦਾ ਜੀ? ਇਹ ਕਾਰਪੋਰੇਟ ਘਰਾਣੇ ਆ ਐਡੇ ਐਡੇ, ਸਰਕਾਰਾਂ ਨਾਲ ਨੇ। ਬਸ ਮਾੜਾ ਜਿਹਾ ਇੱਕ ਕੋਈ ਆ ਕੇ ਐਸ ਡੀ ਐਮ ਆ ਗਿਆ, ਕੋਈ ਐਸ ਆ ਗਿਆ ਆਪਣਾ ਡੀ ਐਸ ਪੀ ਆ ਗਿਆ, ਉਹਨੇ ਆ ਕੇ ਕੇਰਾਂ ਅੱਖਾਂ ਠੰਡੀਆਂ ਕਰਤੀਆਂ, ਕੋਈ ਨਹੀਂ ਤੁਹਾਡਾ ਹੱਲ ਕਰਾ ਦੇਂਗੇ। ਕਰਨਾ ਕਿਹਨੇ ਹੁੰਦਾ ਜੀ, ਬਸ ਕੇਰਾਂ ਇੱਕ ਵਾਰੀ ਟਿਕਾ ਦਿੰਦੇ ਆ। ਹਾਂਜੀ।
ਸਰਪੰਚ ਸਾਹਿਬ, ਕੀ ਮੰਗ ਕਰਦੇ ਹੋ?
ਮੰਗ ਤਾਂ ਬਾਈ ਜੀ ਇਹੀ ਹੈ, ਅਸੀਂ ਅਥਾਰਟੀ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਹੁਣ ਜ਼ਿਮੀਂਦਾਰਾਂ ਦਾ ਚਲੋ ਜਿਹੜਾ ਕੁਦਰਤ ਨੇ ਕਰਨਾ ਸੀ ਉਹ ਤਾਂ ਚਲੋ ਕਰਤਾ, ਹੁਣ ਜਿਹੜੀ ਆਹ ਰੇਕ ਪਈ ਹੈ ਬਾਣਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਮਿੱਟੀ ਗਈ ਹੈ, ਵੀ ਇਹਦਾ ਹ- ਸਾਡਾ ਹੱਲ ਕਰਕੇ ਦੇਣ ਜਾਂ ਬਣਦਾ ਮੁਆਵਜ਼ਾ ਦੇਣ ਇਹਦਾ ਤੇ ਜਾਂ ਮਿੱਟੀ ਚੱਕ ਕੇ ਦੇਣ।